ਹਾਂਜੀ, ਸਰਦਾਰੀ ਪਹਿਰਾਵਾ ਤੁਸੀਂ ਸਾਰੇ ਜਾਣੇ ਬੁਟੀਕ ਨੂੰ ਜਾਣਦੇ ਹੀ ਹੋ, ਜੋ ਕਿ ਸਾਡਾ Punjab ਵਾਲੇ ਦਾ Punjab ਵਾਲੇ ਕੰਵਲ ਵਿੱਕੀ ਹੁਣਾਂ ਨੇ, ਸੰਦੀਪ ਪ੍ਰੀਤ ਹੁਣਾਂ ਨੇ ਖੋਲ੍ਹਿਆ ਸੀਗਾ ਜੀ, ਹੈ ਨਾ। ਤੇ ਪਰ ਕੁਛ ਟਾਈਮ ਤੋਂ ਉਹਨਾਂ ਦਾ ਸਰਦਾਰੀ ਪਹਿਰਾਵੇ ਬਾਰੇ ਕੋਈ ਵੀ ਕੋਈ ਵੀਡੀਓ ਨਹੀਂ ਸਾਹਮਣੇ ਆਈ, ਕੋਈ ਵੀ ਫੋਟੋ ਨਹੀਂ ਸਾਹਮਣੇ ਆਈ। ਤਾਂ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇਹ ਸਵਾਲ ਸੀ ਕਿ ਉਹਨਾਂ ਦਾ ਸਰਦਾਰੀ ਪਹਿਰਾਵੇ ਬਾਰੇ ਗੱਲ ਕਿਉਂ ਨਹੀਂ ਕਰਦੇ, ਬੁਟੀਕ ਬਾਰੇ ਗੱਲ ਕਿਉਂ ਨਹੀਂ ਕਰਦੇ, ਕੋਈ ਵੀਡੀਓ ਕਿਉਂ ਨਹੀਂ ਪਾਉਂਦੇ। ਤੇ ਜਿਹੜੇ ਲੋਕ ਕਹਿ ਰਹੇ ਸੀ ਕਿ ਅਸੀਂ ਉਹਨਾਂ ਤੋਂ ਕੱਪੜੇ ਬਣਵਾਉਣੇ ਆ, ਤੇ ਉਹ ਕਹਿ ਰਹੇ ਆ ਕਿ ਸਾਨੂੰ ਜਵਾਬ ਕਿਉਂ ਨਹੀਂ ਦਿੰਦੇ, ਕਿਉਂਕਿ ਅਸੀਂ ਮੈਸੇਜ ਕਰ ਰਹੇ ਹਾਂ, ਕਮੈਂਟ ਕਰ ਰਹੇ ਹਾਂ, ਪਰ ਸਾਨੂੰ ਜਵਾਬ ਨਹੀਂ ਦਿੱਤਾ ਜਾਂਦਾ। ਜਦੋਂ ਉਹਨਾਂ ਨੇ ਸਰਦਾਰੀ ਪਹਿਰਾਵਾ ਸ਼ੁਰੂ ਕੀਤਾ ਸੀ, ਬੁਟੀਕ ਸ਼ੁਰੂ ਕੀਤਾ ਸੀ, ਤਾਂ ਉਹਨਾਂ ਨੇ ਕੁਛ ਗੱਲਾਂ ਆਪਣੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ। ਤੇ ਉਹਨਾਂ ਨੇ ਜਦੋਂ ਮਸ਼ੀਨ ਲੈ ਕੇ ਆਂਦੀ ਆ ਉਹ ਵਾਲੀ, ਤੇ ਉਹਨਾਂ ਨੇ ਉਹ ਵੀ ਆਪਣੇ ਨਾਲ ਵਲੌਗ ਸ਼ੇਅਰ ਕੀਤਾ। ਤੇ ਜਿੱਥੋਂ ਇਹ ਕੱਪੜੇ ਸਮਾਉਂਦੇ ਹੁੰਦੇ ਸੀਗੇ, ਤੇ ਉਹਨਾਂ ਨੇ ਅੱਧ ਵਿੱਚ ਕਿਹਾ ਸੀ ਕਿ ਅਸੀਂ ਵੀ ਸਾਂਝਾ ਕੰਮ ਕਰਨ ਜਾ ਰਹੇ ਹਾਂ। ਜੋ ਸਟਿਚਿੰਗ ਕਰਦੇ ਸੀਗੇ, ਜਿਨ੍ਹਾਂ ਨੂੰ ਸਟਿਚਿੰਗ ਦਾ ਥੋੜ੍ਹਾ ਜਿਹਾ ਜ਼ਿਆਦਾ ਵੀ ਨੌਲੇਜ ਸੀਗੀ, ਤੇ ਉਹਨਾਂ ਦੇ ਨਾਲ ਇਹਨਾਂ ਨੇ ਸਾਂਝਾ ਕੰਮ ਕਰ ਲਿਆ ਸੀਗਾ ਵੀ ਹਾਂ ਵੀ ਅਸੀਂ ਕੰਮ ਕਰਨਾ ਵਾ। ਪਰ ਇੱਕ ਪਾਸੇ ਇਹਨਾਂ ਦੇ ਘਰ ਦੇ ਕੰਮ ਚੱਲ ਰਹੇ ਆ ਤੇ ਦੂਜੇ ਪਾਸੇ ਇਹਨਾਂ ਦਾ ਵੀਡੀਓ ਦਾ ਕੰਮ ਹੋ ਜਾਂਦਾ ਤੇ ਮੁੜ ਕੇ ਘਰ ਦੇ ਹੋਰ ਕੰਮ ਵੀ ਅਨੇਕਾਂ ਹੁੰਦੇ, ਖੇਤੀਬਾੜੀ ਦੇ ਕੰਮ ਵੀ ਹੋ ਜਾਂਦੇ ਆ, ਜਿਸ ਕਰਕੇ ਇਹਨਾਂ ਤੋਂ ਵੀ ਇੰਨੇ ਪਾਸੇ ਨਹੀਂ ਹੋਇਆ ਗਿਆ। ਤਾਂ ਹੁਣ ਇਸ ਕਰਕੇ ਇਹਨਾਂ ਨੇ ਕੋਈ ਵੀਡੀਓ ਵੀ ਨਹੀਂ ਪਾਈ ਤੇ ਕੋਈ ਵਲੌਗ ਵੀ ਨਹੀਂ ਪਾਇਆ ਉਸ ਦੇ ਰਿਲੇਟਡ। ਤੇ ਹੁਣ ਜਿਸ ਦਿਨ ਕੰਵਲ ਲਾਈਵ ਆਈ ਸੀ ਤੇ ਉਸ ਦਿਨ ਉਸ ਨੇ ਦੱਸਿਆ ਕਿ ਸਰਦਾਰੀ ਪਹਿਰਾਵਾ ਬੁਟੀਕ ਆ ਜਿਹੜਾ ਅਸੀਂ ਬੰਦ ਕਰ ਦਿੱਤਾ ਵਾ, ਕਿਉਂਕਿ ਉਸ ਉੱਤੇ ਕੰਮ ਘੱਟ ਪੈਂਦਾ ਸੀ, ਕਿਉਂਕਿ ਅਸੀਂ ਬਿਜ਼ੀ ਹੋਣ ਕਰਕੇ ਕੰਮ ਵਾਲੇ ਫੋਨ ਘੱਟ ਕਰਦੇ ਸੀ। ਤੇ ਬਹੁਤ ਲੋਕ ਵੀ ਜਿਹੜੀ ਕੁੜੀ ਰੱਖੀ ਹੋਈ ਸੀ ਉਸ ਨੂੰ ਮੈਸੇਜ ਹੀ ਕਰਦੇ ਸੀ ਜਾਂ ਫੋਨ ਹੀ ਕਰਦੇ ਸੀ ਕਿ ਸਾਡੀ ਕੰਵਲ, ਸੰਦੀਪ, ਵਿੱਕੀ, ਪ੍ਰੀਤ ਹੋਣਾਂ ਨਾਲ ਗੱਲ ਕਰਵਾ ਦਿਓ, ਕਿਉਂਕਿ ਕੰਮ ਘੱਟ ਸੀ ਤੇ ਹਮੇਸ਼ਾ ਫੋਨ ਇੱਦਾਂ ਦੇ ਹੀ ਆਉਂਦੇ ਸੀ। ਤੇ ਸੋ ਸਾਡੇ ਤੋਂ ਗੱਲਬਾਤ ਨਹੀਂ ਹੁੰਦੀ ਸੀ, ਕਿਉਂਕਿ ਅਸੀਂ ਕਿਤੇ ਕਿੱਥੇ ਹੁੰਦੇ ਸੀ, ਕਿਤੇ ਕਿੱਥੇ ਹੁੰਦੇ ਸੀਗੇ। ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਸਾਡੇ ਤੋਂ ਇੰਨਾ ਪ੍ਰੈਸ਼ਰ ਨਹੀਂ ਚੱਕਿਆ ਗਿਆ ਤੇ ਇਸ ਕਰਕੇ ਹੀ ਅਸੀਂ ਸਰਦਾਰੀ ਪਹਿਰਾਵਾ ਬੁਟੀਕ ਬੰਦ ਕਰ ਦਿੱਤਾ। ਤੇ ਨਾ ਹੀ ਹੁਣ ਅਸੀਂ ਵੀ ਉਸ ਉੱਤੇ ਕੰਮ ਕਰਦੇ ਹਾਂ ਤੇ ਨਾ ਹੀ ਹੁਣ ਸਾਡਾ ਕੋਈ ਬੁਟੀਕ ਹੈਗਾ ਜੀ। ਤੇ ਆਪਾਂ ਤੁਹਾਨੂੰ ਇਹੀ ਦੱਸਣ ਲਈ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਸੀਗਾ ਕਿ ਜਿਹੜੇ ਲੋਕ ਹੁਣ ਉਹ ਕਹਿਣਗੇ ਵੀ ਸਾਨੂੰ ਪਤਾ ਸੀ, ਇਹ ਉਹਨਾਂ ਵਾਸਤੇ ਨਹੀਂ, ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਲੋਕ ਉਹਨਾਂ ਨੂੰ ਹੁਣ ਵੀ ਕਮੈਂਟ ਕਰਦੇ, ਮੈਸੇਜ ਕਰਦੇ ਕੱਪੜਿਆਂ ਲਈ, ਉਹਨਾਂ ਵਾਸਤੇ ਸੀ ਵੀਡੀਓ ਕਿ ਹੁਣ ਤੁਸੀਂ ਉਹਨਾਂ ਨੂੰ ਕਮੈਂਟ ਨਾ ਕਰੋ, ਮੈਸੇਜ ਨਾ ਕਰੋ, ਕਿਉਂਕਿ ਸਰਦਾਰੀ ਪਹਿਰਾਵਾ ਬੁਟੀਕ ਉਹਨਾਂ ਨੇ ਹੁਣ ਬੰਦ ਕਰ ਦਿੱਤਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।